ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਣਾ ਰਾਤ ਹਨੇਰ ਬਹੁਤ ਆਇਆ ਤੇ ਆ ਟਾਹਲੀ ਗਈ, ਟਾਹਲੀ ਡਿੱਗ ਪਈ ਤੇ ਰਾਤ ਬਹੁਤ ਜ਼ਿਆਦਾ ਹਨੇਰ ਸੀ ਤੇ ਟਰੈਕਟਰ ਥੱਲੇ ਖਲੋਤਾ ਹੈ, ਟਾਹਲੀ ਥੱਲੇ। ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ। ਵੇਖ ਲਓ, ਜਦੋਂ ਵੀ ਕਿਤੇ ਹਨੇਰ ਆਵੇ, ਕੋਈ ਵੀ ਰੁੱਖ ਆ ਉਹਦੇ ਥੱਲੇ ਟਰੈਕਟਰ ਨਾ ਡੱਕੇ ਕੋਈ ਵੀਰ। ਇਹ ਤਾਂ ਰੱਬ ਰਾਖਾ ਰੱਖ ਗਿਆ। ਆਹ ਵੇਖ ਲਓ, ਮੁੱਢ ਨਾਲ ਡਿੱਗਾ ਟਰੈਕਟਰ ਉਹਦਾ ਇੱਥੇ ਖਲੋਤਾ ਸੀ। ਰਾਤ ਨੂੰ ਥੋੜ੍ਹਾ ਜਿਹਾ ਪਿਛਾਂਹ ਕਰਤਾ, ਇੰਨੇ ਨਾਲ ਬਚ ਗਿਆ, ਨਹੀਂ ਤੇ ਵੀਹ ਤੀਹ ਹਜ਼ਾਰ ਦਾ ਨੁਕਸਾਨ ਹੋ ਜਾਣਾ ਟਰੈਕਟਰ ਦਾ। ਤੇ ਜਦੋਂ ਕਦੇ ਹਨੇਰ ਨੂਰ ਆਵੇ, ਰੁੱਖ ਥੱਲੇ ਟਰੈਕਟਰ ਕੋਈ ਵੀ ਸੰਦ ਨਾ ਡੱਕਿਆ, ਗੱਡੀ ਗੁੱਡੀ, ਨਹੀਂ ਤੇ ਨੁਕਸਾਨ ਬਹੁਤ ਹੁੰਦਾ। ਓਕੇ, thanks, ਮਿਲਦੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਂਦੇ ਆ ਪਨੀਰੀ ਵਾਲਾ ਥਾਂ ਤੇ ਬਾਪੂ ਚਲਾਉਂਦਾ ਟਰੈਕਟਰ ਤੇ ਆਪਾਂ ਪਨੀਰੀ ਵਾਲਾ ਥਾਂ ਲੱਗੇ ਬਣਾਉਣ ਤੇ ਕੱਤੀ ਦੀ ਪਨੀਰੀ ਬੀਜਾਂਗੇ। ਪਰ ਪਿਛਲੀ ਵਾਰ ਬਹੁਤ ਵਧੀਆ ਝੜਿਆ ਸੀ ਤੇ ਐਤਕੀ ਵੀ ਕੱਤੀ ਬੀਜਣਾ। ਤੇ ਬਾਪੂ ਡਿਆ ਟਰੈਕਟਰ ਚਲਾਉਣ ਝੋਟਾ। ਲਓ ਭਈ, ਅੱਜ ਪਨੀਰੀ ਵਾਲਾ ਥਾਂ ਬਣਾ ਕੇ ਤੇ ਸ਼ਾਮਾਂ ਤੱਕਰ ਤੇ ਵੱਟਾਂ ਵੁੱਟਾਂ ਪਾ ਕੇ ਤੇ ਇਹਨੂੰ ਤਿਆਰ ਕਰਕੇ ਤੇ ਸਵੇਰੇ ਇਹਨੂੰ ਪਾਣੀ ਛੱਡ ਕੇ ਤੇ ਬੀਜ ਦਾਂਗੇ ਪਨੀਰੀ। ਤੇ ਖਾਲ ਖਾਲਤਾ ਸੀ ਕੱਲ੍ਹ ਇੱਧਰੋਂ ਇੱਧਰੋਂ ਪਨੀਰੀ ਬੀਜਣੀ ਹੈ। ਆਹ ਭਰਤਾ ਆਪਾਂ ਪੱਠਿਆਂ ਵਾਲਾ ਵੱਢ, ਇੱਥੇ ਵੀ ਪੱਠੇ ਬੀਜਾਂਗੇ, ਇੱਥੇ ਪਨੀਰੀ।